ਕੋਲ ਦੁੱਖ ਦੀ ਵਜ੍ਹਾ ਨਹੀਂ ਆ, ਬੁਰੀ ਗੱਲ ਨਹੀਂ ਆ। ਪਰ ਜੇ ਸਿਰਫ ਪੈਸਾ ਆ ਪਰ ਪ੍ਰਭੂ ਨਹੀਂ ਆ, ਫਿਰ ਉਹ ਇਨਸਾਨ ਸੌਖਾ ਨਹੀਂ ਹੋ ਸਕਦਾ। ਫਿਰ ਜ਼ਰੂਰ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਦੁੱਖ, ਕੋਈ ਨਾ ਕੋਈ ਕਸ਼ਟ ਹੋਊਗਾ। ਪਰ ਜੇ ਉਹਦੇ ਕੋਲੇ ਧਨ ਵੀ ਆ ਤੇ ਪਰਮੇਸ਼ਵਰ ਵੀ ਆ, ਫਿਰ ਉਹਦਾ ਉਹ ਜਿਹੜਾ ਪੈਸਾ ਆ ਉਹ ਚੰਗੇ ਕੰਮਾਂ ਦੇ ਲਈ ਵਰਤਿਆ ਜਾਊਗਾ, ਉਸ ਪੈਸੇ ਦਾ ਵੀ ਉਹ ਆਨੰਦ ਮਾਣ ਸਕਦਾ ਆ। ਪਰ ਜੇ ਪੈਸਾ ਬਹੁਤ ਆ, ਪਰਮੇਸ਼ਵਰ ਨਹੀਂ ਆ, ਫਿਰ ਉਹਦੇ ਕੋਲੇ ਮਿੱਠੀ ਨੀਂਦ ਨਹੀਂ ਹੋਊਗੀ। ਫਿਰ ਉਹਦੇ ਘਰ 'ਚ ਹੋ ਸਕਦਾ ਸ਼ਾਂਤੀ ਨਾ ਹੋਵੇ, ਹੋ ਸਕਦਾ ਉਹਦੇ ਨਿਆਣੇ ਆਖੇ ਨਾ ਲੱਗਦੇ ਹੋਣ, ਜਾਂ ਜਿਸਮਾਨੀ ਕੋਈ ਰੋਗ ਲੱਗਿਆ ਹੋਵੇ, ਬਿਮਾਰੀ ਹੋਵੇ, ਹੋ ਸਕਦਾ ਕਿ ਉਹਦੇ ਘਰ ਦੇ ਵਿੱਚ ਕਲੇਸ਼ ਪਿਆ ਰਹਿੰਦਾ ਹੋਵੇ, ਪਤੀ ਪਤਨੀ ਦੀ ਆਪਸ ਵਿੱਚ ਨਾ ਬਣਦੀ ਹੋਵੇ। ਪੈਸਾ ਔਲਾਦ ਦਾ ਸੁੱਖ ਨਹੀਂ ਦੇ ਸਕਦਾ, ਪੈਸਾ ਪਤੀ ਪਤਨੀ ਦੇ ਪਿਆਰ ਵਾਲਾ ਸੁੱਖ ਨਹੀਂ ਦੇ ਸਕਦਾ, ਪੈਸਾ ਤੁਹਾਨੂੰ ਨੀਂਦ ਨਹੀਂ ਦੇ ਸਕਦਾ। ਤੁਸੀਂ ਬਿਸਤਰੇ ਮਹਿੰਗੇ ਖਰੀਦ ਸਕਦੇ ਆ, ਬੈੱਡ ਮਹਿੰਗੇ ਖਰੀਦ ਸਕਦੇ, ਏਸੀ ਲਵਾ ਸਕਦੇ ਆ, ਪਰ ਮਿੱਠੀ ਨੀਂਦ ਪਰਮੇਸ਼ਵਰ ਦੇ ਵੱਲੋਂ ਆ।